ਰੋਂਦਿਆਂ ਨਿਆਣੇ ਨੂੰ ਵਿਰਾਉਣ ਵਾਸਤੇ ਲਾ ਕੇ ਫੋਨ ਧਰਤਾ। ਨੰਨੀਆਂ ਅੱਖਾਂ ਦੀ ਘੱਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ। ਨੰਨੀਆਂ ਅੱਖਾਂ ਦੀ ਘੱਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ।
ਨਿਆਣਾ ਕੀ ਸਿਆਣਾ ਛੱਡ ਦੇਣਾ ਫੋਨ ਜੀ, ਰਹਿੰਦੇ ਨੇ ਫਰੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਕੰਧੋਂ ਓਲੇ ਲੱਗੇ ਪਰਦੇਸ ਵਰਗੀ ਗੱਲਬਾਤ ਫੋਨ ਤੇ। ਹਾਸੇ ਠੱਠੇ ਮੁੱਕੇ ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ। ਹਾਸੇ ਠੱਠੇ ਮੁੱਕੇ ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ।
ਮੁੱਕ ਗਈਆਂ ਸਾਂਝਾਂ ਵਿਸ਼ਵਾਸ ਟੁੱਟ ਗਏ, ਨਾ ਬੁਲਾਇਆ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਘਰਾਂ 'ਚ ਕਲੇਸ਼ ਵਾਲੇ ਮੁੱਢ ਬੰਨ ਤੇ ਭੈੜੀ ਫੇਸਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ।
ਅਰਜੀ ਤਲਾਕ ਵਾਲੀ ਸਾਈਨ ਕਰਤੀ, ਅੰਦਰੋਂ ਨੀ ਡੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਬੱਚਿਆਂ ਦਾ ਰੋਲ ਤਾਂ ਭਵਿੱਖ ਸੱਜਣੋ ਕਿਸੇ ਮਾੜੀ ਮੱਤ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਹੀ ਚੱਕ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਹੀ ਚੱਕ ਨੇ।
ਬਣ ਜੋ ਸਿਆਣੇ ਕਿਤੇ ਟਾਈਮ ਲੰਘ ਜੇ, ਕਿਉਂ ਕੁਫਰ ਤੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਚੰਗੀਆਂ ਗੱਲਾਂ ਨੂੰ ਚੰਗੇ ਲੋਕ ਸੁਣਦੇ ਜੀ ਵਿਚਾਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ।
ਦਿਲ ਤੇ ਦਿਮਾਗ ਦੀਆਂ ਨਸਾਂ ਬਿੰਨੀਆਂ, ਗੱਲ ਨੂੰ ਨੀ ਗੌਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਬੇਜਾਨ ਚੀਜ਼ਾਂ ਨਾ ਬਣਾ ਲੈ ਰਿਸ਼ਤੇ, ਰਿਸ਼ਤਿਆਂ ਨੂੰ ਛੱਡ ਕੇ। ਹੰਕਾਰ ਵਾਲੇ ਘੋੜੇ ਤੇ ਸਵਾਰ ਦੁਨੀਆ ਦਿਲੋਂ ਮੋਹ ਕੱਢ ਕੇ। ਹੰਕਾਰ ਵਾਲੇ ਘੋੜੇ ਤੇ ਸਵਾਰ ਦੁਨੀਆ ਦਿਲੋਂ ਮੋਹ ਕੱਢ ਕੇ।
ਬਿੱਟੂ ਕਾਗਜ਼ਾਂ ਦੇ ਫੁੱਲਾਂ ਚੋਂ ਸੁਗੰਧ ਆਉਂਦੀ ਨਾ ਫਿਰਦੇ ਕੰਟੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਮੁੱਕ ਜਾਵੇ ਡਾਟਾ ਭਾਦੀ ਬਣ ਜਾਂਦੀ ਆ, ਗੱਲ ਆਮ ਹੋ ਗਈ। ਫੋਨ ਦੀ ਜਾਂ ਨਸ਼ਿਆਂ ਦੀ ਮਾੜੀ ਵਾਲਿਆ ਏ ਗੁਲਾਮ ਹੋ ਗਈ। ਫੋਨ ਦੀ ਜਾਂ ਨਸ਼ਿਆਂ ਦੀ ਮਾੜੀ ਵਾਲਿਆ ਏ ਗੁਲਾਮ ਹੋ ਗਈ।
ਦੁਨੀਆ ਦੇ ਢੰਗ ਕਿਰਪਾਲ ਬਦਲੇ, ਇਹ ਵਿਰਸੇ ਨੂੰ ਰੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।